ਸਾਡੇ ਪਿੰਡ ਦਾ ਜਵਾਈ ਆ ਧੀ ਆ ਇਹ ਆਪਣੇ ਪਿੰਡ ਤੋਂ ਇੱਥੇ ਆਪਣੇ ਮਿਲਣ ਆ ਰਹੇ ਸੀਗੇ ਰੇਏ ਤੋਂ ਆ ਰਹੇ ਸੀ ਜਦੋਂ ਇੱਥੇ ਪਹੁੰਚੇ ਆ ਇਧਰੋਂ ਪਿੰਡ ਵਾਲੇ ਪਾਸੇ ਤੋਂ ਚੀਮੇ ਬਾਠ ਵਾਲੇ ਪਾਸੇ ਤੋਂ ਓਵਰਲੋਡ ਪੱਠੇ ਵਾਲੀ ਟਰਾਲੀ ਜਿਹੜੀ ਦਾ ਬਹੁਤ ਜਿਆਦਾ ਸਪੀਡ ਤੇ ਆ ਰਹੀ ਸੀਗੀ ਤੇ ਉਹਨਾਂ ਨੂੰ ਕੱਚੇ ਦੂਜੇ ਬੰਨੇ ਰੌਂਗ ਸਾਈਡ ਜਾ ਕੇ ਧਰੜ ਦਿੱਤਾ ਦੋਹਾਂ ਜੀਆਂ ਨੂੰ ਤੇ ਟਰਾਲੀ ਵਾਲੇ ਜਿਹੜੇ ਆ ਉਹ ਦੋਵੇਂ ਜਣੇ ਉੱਤਰ ਕੇ ਤੇ ਭੱਜ ਗਏ <laughs> I'm not even <gonna> <laughs> <on the> <laughs> ਜੀ ਸਿੰਘ ਦੇ ਨਾਲ ਆਜੀ ਚਿੰਡ ਚੀਮਾ ਬਾਠ ਇਹ ਘਟਨਾ ਮਲ ਹੋਈ ਹੈ ਸਾਡੇ ਪਿੰਡ ਦਾ ਜਵਾਈ ਆ ਧੀ ਆ ਇਹ ਆਪਣੇ ਪਿੰਡ ਤੋਂ ਇੱਥੇ ਆਪਣੇ ਮਿਲਣ ਆ ਰਹੇ ਸੀਗੇ ਰੇਏ ਤੋਂ ਆ ਰਹੇ ਸੀ ਜਦੋਂ ਇੱਥੇ ਪਹੁੰਚੇ ਆ ਇਧਰੋਂ ਪਿੰਡ ਵਾਲੇ ਪਾਸੇ ਤੋਂ ਚੀਮੇ ਬਾਠ ਵਾਲੇ ਪਾਸੇ ਤੋਂ ਓਵਰ ਲੋਡ ਪੱਠੇ ਵਾਲੀ ਟਰਾਲੀ ਜਿਹੜੀ ਬਹੁਤ ਜਿਆਦੀ ਸਪੀਡ ਤੇ ਆ ਰਹੀ ਸੀਗੀ ਤੇ ਉਹਨਾਂ ਨੂੰ ਕੱਚੇ ਦੂਜੇ ਬਨੇ ਰੌਂਗ ਸਾਈਡ ਜਾ ਕੇ ਦਰੜ ਦਿੱਤਾ ਦੋਹਾਂ ਜੀਆਂ ਨੂੰ ਤੇ ਟਰੈਲੀ ਵਾਲੇ ਜਿਹੜੇ ਆ ਉਹ ਦੋਵੇਂ ਜਣੇ ਉੱਤਰ ਕੇ ਤੇ ਭੱਜ ਗਏ ਆ ਆ ਘਟਨਾ ਹੋਈ ਆ ਤੇ ਉਹਨਾਂ ਦੀ ਮੌਤ ਹੋ ਗਈ ਉਹਨਾਂ ਦਾ ਘਰ ਬਰਬਾਦ ਹੋ ਗਿਆ ਤੇ ਅਸੀਂ ਚਾਹੁੰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਇਹਨਾਂ ਦੇ ਪਰਿਵਾਰ ਨੂੰ ਪੱਠੇ ਵਾਲੇ ਮਾਲਕਾਂ ਨੇ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਇਹ ਕਰਨ ਦੇ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਲੱਗਦਾ ਪੱਡੇ ਦੀਆਂ ਟਰੈਲੀਆਂ ਮਿੱਟੀ ਦੇ ਟਿੱਕੜੇ 'ਤੇ ਪਰਨੇ ਮਾ ਭਜੁੰਦੇ ਆ ਕੋਈ ਇਹਨਾਂ ਦੇ ਰੋਕ ਤੋਕ ਨਹੀਂ ਕਿੰਨਾ ਤੇ ਰੋਕ ਹੋਣੀ ਚਾਹੀਦੀ ਆ ਇਹ ਸਭ ਗੈਰਕਾਨੂੰਨੀ ਆ ਜੀ ਇਹਨਾਂ ਸਾਰੇ ਡਰਾਈਵਰਾਂ ਦੇ ਲਾਇਸੈਂਸ ਚੈੱਕ ਹੋਣੇ ਚਾਹੀਦੇ ਆ ਇਹਨਾਂ ਦੇ ਡੋ ਟੈਸਟ ਹੋਣੇ ਚਾਹੀਦੇ ਆ ਅਮਲੀ ਬੰਦੇ ਆਏ ਇਹਨਾਂ ਨੂੰ ਆਪਣੇ ਆਪ ਦਾ ਵੀ ਨਹੀਂ ਪਤਾ ਹੁੰਦਾ ਤੇ ਮਲੇ ਟਰੈਕਟਰ ਇਹਨਾਂ ਕਿੱਥੋਂ ਚਲਾਉਣਾ ਵਾ ਟਰਾਲੀ ਬਿਲਕੁਲ ਰੋਂਗ ਸਾਈਡ ਤੋਂ ਆ ਰਹੀ ਜਿਹੜੀ ਟਰਾਲੀ ਆ ਰਹੀ ਸੀ ਨਾ ਟਰਾਲੀ ਤੁਸੀਂ ਵੇਖੋ ਇਧਰੋਂ ਬਿਲਕੁਲ ਰੋਂਗ ਸਾਈਡ ਤੋਂ ਆ ਰਹੀ ਆ ਕਿਤੇ ਬ੍ਰੇਕ ਵੀ ਨਹੀਂ ਲਾਈ ਤੁਸੀਂ ਚਿੱਚਾਤ ਕਰੋ ਬ੍ਰੇਕ ਨਹੀਂ ਲੱਗੀ ਰਾਈਟ ਹੈਂਡ ਬਿਲਕੁਲ ਆਪਣੇ ਹੱਥ ਜਿਹੜਾ ਸਹੀ ਜਾਣਦੇ ਹੋ ਉਹਨਾਂ ਦੂਜੀ ਸਾਈਡ ਤੇ ਆ ਕੇ ਰਗੜ ਕੇ ਤੇ ਡਰਾਈਵਰ ਉਸੇ ਟਾਈਮ ਮਾਰ ਕੇ ਮੌਕੇ ਤੇ ਮਾਰ ਕੇ ਖੰਬਾ ਸੀ ਇੱਥੇ ਕਿ ਵੇਖੋ ਇਧਰ ਆਵੇ ਆ ਵੇ ਆ ਵੇਖੋ ਕੈਮਰੇ ਤੋਂ ਮਾਰੋ ਇੱਕ ਮਿੰਟ ਇੱਥੇ ਪੋਲ ਸੀਗਾ ਆ ਘਰ ਵਾਲੇ ਦੀ ਕੰਧ ਢਾਤੀ ਆ ਜੇ ਮੰਨ ਲਓ ਇੱਥੇ ਕੋਈ ਬਾਥਰੂਮ ਹੁੰਦਾ ਕੁਝ ਹੁੰਦਾ ਉਹਨਾਂ ਨੂੰ ਨਾਲ ਨੇ ਮਤਲਬ ਬਿਲਕੁਲ ਮਾਰਨਾ ਸੀਗਾ ਕੰਧ ਢਾਤੀ ਆ ਪੋਲ ਤੋੜਤਾ ਲਾਈਟ ਦਾ ਇੱਥੇ ਬੁਰਜੀ ਤੋੜਤੀ ਆ ਮਾਰ ਕੇ ਦੇ ਭੱਜ ਗਿਆ ਉਹ ਵੇਖੋ ਇਧਰ ਆ ਵੇਖੋ ਤੁਸੀਂ ਮਤਲਬ ਸਾਈਡ ਤੇ ਲਾਈਆਂ ਵੀ ਬੋਡੀਆਂ ਪਈਆਂ ਵਾਂ ਤੇ ਪੁਲਿਸ ਅਜੇ ਪਤਾ ਨਹੀਂ ਕੀ ਕਾਰਵਾਈ ਕਰ ਰਹੀ ਹੈ ਕਿੱਦਾਂ ਕਰ ਰਹੀ ਹੈ ਕੀ ਕਰ ਰਹੀ ਹੈ ਇਸ ਬਾਰੇ ਜੇ ਪੱਕੇ 25 ਦੇ ਕਰੀਬ ਸਰ ਭੱਠੇ ਆ 25 ਦੇ ਕਰੀਬ ਕਿੰਨੇ ਵਾੜ ਬੁਲੇ ਨੰਗਲ ਕੋਟ ਮਤਾਪ ਪਰੋਈਲੇ ਨਾਲੇ ਨੂੰ ਬੁਲਾ ਨਹੀਂ ਸਕੀ ਜਿੰਨੇ ਟਰੈਕਟਰ ਆ ਸਾਰਿਆਂ ਦੇ ਜਿੰਨੇ ਵੀ ਟਰੈਕਟਰਾਂ ਦੇ ਡਰਾਈਵਰ ਆ ਕੋਈ ਡਰਾਈਵਰ ਨਹੀਂਗਾ ਕਿਸੇ ਦੇ ਕੋਲ ਲਾਇਸੈਂਸ ਨਹੀਂ ਪੱਟੜਾ ਦਾ ਜਿਹੜਾ ਸਾਰੇ ਨਸ਼ਈ ਬੰਦੇ ਆ ਪੱਠੇ ਦਾ ਕੋਈ ਵੀ ਆਪਣਾ ਵੀ ਕਰਮਚਾਰੀ ਇੱਧਰ ਨਹੀਂ ਆਇਆ ਪੱਠੇ ਦਾ ਕੋਈ ਮੁਨਸ਼ੀ ਕੋਈ ਕਰਮਚਾਰੀ ਕੋਈ ਦਾ ਕੋਈ ਡਰਾਈਵਰ ਕੋਈ ਦਾ ਮਾਲਕ ਕੋਈ ਅਜੇ ਤੱਕ ਇੱਥੇ ਆਇਆ ਨਹੀਂਗਾ ਇੱਥੇ ਇਹ ਮਤਲਬ ਜਿਹੜਾ ਟਾਈਮ ਕੋਈ 8:00 ਦਾ ਸਾਢੇ 9:00 ਦਾ ਟਾਈਮ ਇੱਥੇ ਹੋਇਆ ਜਦੋਂ ਦਾ ਕੰਮ ਹੋਇਆ ਵਾ ਤੇ ਹੁਣ ਤਕਰੀਬਨ ਤਕਰੀਬਨ ਸਾਢੇ 12:00 1:00 ਦਾ ਟਾਈਮ ਹੋ ਗਿਆ ਵਾ ਇੱਥੇ ਤਾਂ ਕੋਈ ਨਹੀਂ ਪਹੁੰਚਿਆ ਜਿਹੜਾ ਕਿਹੜਾ ਪਿੰਡ ਜਿਹੜੇ ਪੂਰੇ ਆਏ ਆ ਜਿਹਨਾਂ ਨੂੰ ਬਟਾਰੀ ਇਹਨਾਂ ਦਾ ਪਿੰਡ ਬਟਾਰੀ ਇਹ ਆਪਣੇ ਭਰਾ ਨੂੰ ਤੇ ਆਪਣੇ ਪਰ ਜਾਈ ਨੂੰ ਵੀ ਮਿਲਣ ਇੱਥੇ ਆ ਰਹੇ ਸੀ ਤੇ ਕਿੰਨੀ ਉਮਰ ਕਿੰਨੀ ਇਹਨਾਂ ਦੀ ਇਹਨਾਂ ਦੀ ਕੋ 55 ਸਾਲ ਦੀ ਉਮਰ ਹੈ ਜੀ ਠੀਕ ਹੈ ਜੀ ਹਾਂ ਜੀ ਦੋਨੇ ਜੀ ਮਤਲਬ ਪੂਰੇ ਹੋ ਗਿਆ ਬੇਟਾ ਨਾਲ ਇੱਕ ਬਹੁਤ ਚਾਅ ਆ ਰਿਹਾ ਉਹ ਵੀ ਤੇ ਬੇਟੀ ਇਹਨਾਂ ਦੀ ਇੱਕ ਤੇ ਵੇਖੋ ਉਹਨਾਂ ਦਾ ਘਰ ਜਿਹੜਾ ਵੀ ਬਰਬਾਦ ਹੋ ਗਿਆ ਬਿਲਕੁਲ ਤੁਹਾਨੂੰ ਪਤਾ ਸਿਆਣੇ ਦੇ ਨਾਲ ਕਰਨ ਦਾ ਕਾਰਜ ਜਿਹੜਾ ਵੀ ਬਿਲਕੁਲ ਤੋਂ ਬਰਬਾਦ ਹੋ ਗਿਆ ਹਾਂ ਜੀ ਸਰ ਜਿਹੜਾ ਇਹ ਹਾਦਸਾ ਹੋਇਆ ਹੈ ਮੌਕੇ ਤੇ ਕਹੀ ਪਹੁੰਚੀ ਹੋ ਕੀ ਕਹਿਣਾ ਚਾਹੁੰਦੇ ਇਹ ਜੀ ਬੜੀ ਮਤ ਪਾਕੀ ਘਟਨਾ ਵਾਪਰੀ ਆ ਇਹ ਦੋ ਮੀਆਂ ਬੀਵੀ ਇਹ ਕਲਵੰਤ ਸਿੰਘ ਤੇ ਉਹਨਾਂ ਦੀ ਪਤਨੀ ਜਸਬੀਰ ਕੌਰ ਇਹ ਆਪਣੇ ਭਰਾ ਇਹਨਾਂ ਦੇ ਚੀਮੇ ਵੜ ਰਹੇ ਹੁੰਦੇ ਆ ਜੀ ਉਹਨਾਂ ਨੂੰ ਮਿਲਣ ਜਾ ਰਹੇ ਸੀ ਮੋਟਰਸਾਈਕਲ ਤੇ ਤਾਂ ਉਹਦੇ ਵਿੱਚ ਇੱਕ ਪੱਠੇ ਤੇ ਈਟਾਂ ਲੱਦ ਕੇ ਤਾਂ ਟ੍ਰੈਕਟਰ ਟਰਾਲੀ ਆ ਰਿਹਾ ਸੀ ਉਹ ਬਕਾਬੂ ਹੋ ਕੇ ਤੇ ਇਹਨਾਂ ਦੇ ਵਿੱਚ ਵਜਾ ਜਿਨ੍ਹਾਂ ਨਾਲ ਦੋਵਾਂ ਦੀ ਮੌਤ ਹੋ ਗਈ ਤੇ ਮੁੱਢੀ ਜਾਣਕਾਰੀ ਸਰ ਕੀ ਲੱਗਦਾ ਕਿ ਇਹਨਾਂ ਕਿਸੇ ਜਿਹੜਾ ਡਰਾਈਵਰਾਂ ਵੱਲੋਂ ਜਾਂ ਕੋਈ ਨਸ਼ਾ ਕੀਤਾ ਗਿਆ ਹੋਗਾ ਕਿਉਂਕਿ ਜਿਸ ਤਰ੍ਹਾਂ ਬਿਜਲੀ ਦਾ ਖੰਭਾ ਵੀ ਵਿੱਚ ਢੇਕਿਆ ਗਿਆ ਹੈ ਤਾਂ ਦੌੜੀ ਗਈ ਹੈ ਕੱਚੇ ਰਾਹ ਤੇ ਮੋਟਰਸਾਈਕਲ ਪਿਆ ਹੈ ਸਿਰਫ ਥੱਲੇ ਦੇ ਦਿੱਤੇ ਗਏ ਨੇ ਕੀ ਨਲਗਰਦਾ ਹੋਣਾ ਉਹ ਕੱਚੇ ਮੋਕੇ ਦੇ ਉੱਪਰ ਆਏ ਆ ਤੇ ਦੋਸ਼ੀ ਗ੍ਰਿਫਤਾਰ ਕਰਕੇ ਉਸ ਤੋਂ ਬਾਅਦ ਅਗਲੀ ਜਿਹੜੀ ਆ ਕਾਰਵਾਈ ਜਿਹੜੀ ਆ ਦੇਖਿਆ ਜਾਊਗਾ ਵੀ ਨਸ਼ਾ ਕੀਤਾ ਜਾਂ ਜੋ ਵੀ ਗੱਲਬਾਤ ਹੋਊਗੀ ਭਲਾ ਲੈਣਾਂ ਦੇ ਬਿਆਨ ਲੈ ਕੇ ਤੇ ਪਰਚਾ ਦਰਜ ਰਜਿਸਟਰ ਕੀਤਾ ਜਾ ਰਿਹਾ ਹੈ ਇਹਨਾਂ ਦੇ ਕਰੀਬ 50 ਸਾਲ ਦੇ ਕਰੀਬ ਦੋਵੇਂ ਮੀਆਂ ਬੀਵੀ ਦੀ ਉਮਰ ਹੈ ਜੀ